ਬਸ ਇੱਕ ਭਰਾਵਾਂ ਦੇ ਸਾਥ ਦੀ ਜ਼ਰੂਰਤ ਆ। ਜਿਹੜੇ ਜਿਹੜੇ ਭਰਾ ਸਾਡੀ ਵੀਡੀਓ ਦੇਖਦੇ ਆ, ਸਾਡੇ ਤੋਂ ਕੰਮ ਕਰਾ ਲਿਆ ਕਰੋ। ਅਸੀਂ ਹੁਣ ਬਾਜ਼ਾਰ ਨਾਲੋਂ ਥੋੜ੍ਹਾ ਜੈਨੂਅਨ ਰੇਟ 'ਚ ਹੀ ਕਰ ਦਿਆ ਕਰਾਂਗੇ। ਸਾਡੀ ਵੀਡੀਓ ਦੇਖ ਕੇ ਆਏ ਆ ਭਾਜੀ ਹੁਣੇ, ਆਪਾਂ ਗਲਾਸ ਗਾਰਡ ਫ੍ਰੀ 'ਚ ਪਾਵਾਂਗੇ, ਉਹ ਵੀ ਵਧੀਆ 'ਚ। ਸਾਰਿਆਂ ਨੂੰ ਰਾਮ ਰਾਮ, ਸਤਿ ਸ਼੍ਰੀ ਅਕਾਲ। ਸਾਡੇ ਵਿੱਚ ਰਹਿੰਦੇ ਸਾਰਿਆਂ ਮੇਰੇ ਵੀਰਾਂ ਭੈਣਾਂ ਭਰਾਵਾਂ ਦਾ ਮੇਰੀ ਇਸ ਵੀਡੀਓ ਵਿੱਚ ਸਵਾਗਤ ਹੈ। ਅੱਜ ਸਾਡੇ ਕੋਲ ਆਇਆ ਸੀਗਾ, ਸਾਡੀ ਜਿੱਥੇ ਪਹਿਲਾਂ ਦੁਕਾਨ ਸੀਗੀ ਨਾ, ਝੂਰੇ ਪਿੰਡ, ਉੱਥੋਂ ਸਾਡੇ ਕੋਲ ਕਸਟਮਰ ਆਏ, ਮਤਲਬ ਕਿ ਬੜਾ ਪ੍ਰੇਮ ਪਿਆਰ ਸੀਗਾ ਉਹਨਾਂ ਨੂੰ ਵੀ, ਸੀਗਾ ਨਹੀਂ, ਮਤਲਬ ਹੈਗਾ ਆ। ਤੇ ਉਹ ਹੁਣ ਉਹਨਾਂ ਦਾ ਫੋਨ ਆ ਤੇ ਇਹ ਆਪਾਂ ਠੀਕ ਕਰਨ ਲੱਗੇ ਆ ਤੇ ਇਹਦਾ ਫੋਲਡਰ ਪਾਉਣਾ ਸੀ ਨਵਾਂ। ਤੇ ਚਲੋ ਦੇਖੋ, ਉਹਨਾਂ ਵੀਰਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਜਿਹੜੇ ਸਾਡੀ ਵੀਡੀਓ ਦੇਖ ਕੇ ਸਾਡੇ ਕੋਲ ਕੰਮ ਕਰਾਉਣ ਆਉਂਦੇ ਪਏ ਆ, ਕਿਉਂਕਿ ਤੁਸੀਂ ਮੇਰੀ ਉਸ ਭਾਵਨਾ ਨੂੰ ਸਮਝਿਆ ਤੇ ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਕੰਮ ਔਜ਼ਾਰਾਂ ਨਾਲ ਨਹੀਂ ਹੁੰਦੇ ਪਏ ਤੇ ਉਹ ਦੇਖੋ ਇਹਨਾਂ ਹਥਿਆਰਾਂ ਨਾਲ ਹੀ ਹੋਣਗੇ। ਸਫਾਈ ਦਾ ਅਸੀਂ ਕਿਹਾ ਸੀਗਾ, ਸਫਾਈ ਅਸੀਂ ਆਹ ਦੇਖ ਲਓ, ਲਾਗੇ ਜ਼ੂਮ ਕਰ ਲਿਆ ਕਰ। ਆਹ ਦੇਖੋ, ਆਹ ਜਿੱਦਾਂ ਜਾਲੀਆਂ ਜੂਲੀਆਂ ਹੈਗੀਆਂ ਨਾ, ਆਹ ਜਦੋਂ ਆਪਾਂ ਖੋਲ੍ਹਦੇ ਹਾਂ ਜਾਲੀਆਂ ਦੇ, ਮਤਲਬ ਕਿ ਆਹ ਘੱਟਾ ਪਿਆ, ਆਹ ਸਾਰੀਆਂ ਆਪਾਂ ਜਾਲੀਆਂ ਸਾਫ਼ ਕਰ ਦੇਣੀਆਂ ਮਿੱਟੀ ਦੀਆਂ। ਖੋਲ੍ਹਣਾ ਤਾਂ ਕਿਉਂਕਿ ਹੁੰਦਾ, ਜਦੋਂ ਖੁੱਲ੍ਹਦਾ ਹੈ ਨਾ ਫੋਨ, ਉਦੋਂ ਹੀ ਮਤਲਬ ਕਿ ਇਹਦਾ ਬੈਨੀਫਿਟ ਹੁੰਦਾ, ਮਤਲਬ ਕਿ ਕਸਟਮਰ ਨੂੰ ਇਹ ਬੈਨੀਫਿਟ ਹੋਏਗਾ। ਮਤਲਬ ਕਿ ਆਪਾਂ ਜਾਲੀ ਵਗੈਰਾ ਹੋ ਗਿਆ, ਆਹ ਦੇਖੋ, ਆਹ ਜਿੱਦਾਂ ਚਾਰਜਿੰਗ ਜੈਕ ਦੇ ਵਿੱਚ ਮਤਲਬ ਕਿ ਹੈਗਾ, ਮਤਲਬ ਕਿ ਥੋੜ੍ਹਾ ਬਹੁਤਾ ਕਾਰਬਨ ਜਿਹੀ ਆ, ਸਪੀਕਰ ਹੋ ਗਏ। ਹੁਣ ਮਤਲਬ ਕਿ ਓਪਨ ਹੋਇਆ ਫੋਨ, ਓਪਨ ਫੋਨ ਦੇ ਵਿੱਚ ਆਪਾਂ ਜਿੱਥੇ ਜਿੱਥੇ ਮਿੱਟੀ ਜਾਂਦੀ ਆ, ਉਸ ਉਸ ਜਗ੍ਹਾ 'ਤੇ ਦੇਖੋ, ਮਾਈਕ ਦੇ ਵਿੱਚ ਵੀ, ਮਾਈਕ ਦੇ ਉੱਪਰ ਵੀ ਆਪਾਂ ਮਿੱਟੀ ਜੰਮੀ ਪਈ ਹੈ। ਇੱਥੋਂ ਵੀ ਆਪਾਂ ਮਤਲਬ ਕਿ ਆਹ ਸਾਫ਼ ਇਸ ਚੀਜ਼ ਦੀ ਸਫਾਈ ਕਰ ਦਿਆ ਕਰਾਂਗੇ, ਉਹ ਵੀ ਫ੍ਰੀ ਆਫ ਕੋਸਟ। ਸਾਡਾ ਕਿਹੜਾ ਟਾਈਮ ਲੱਗਦਾ, ਟਾਈਮ ਮਤਲਬ ਕਿ ਲੱਗਦਾ ਥੋੜ੍ਹਾ ਬਹੁਤਾ, ਪਰ ਕਸਟਮਰ ਦਾ ਥੋੜ੍ਹਾ ਕੁ ਫਾਇਦਾ ਹੋ ਜਾਂਦਾ। ਇਹਦੇ ਨਾਲ ਸਾਫ਼ ਕਰਨ ਦਾ ਮਤਲਬ ਇਹ ਹੁੰਦਾ ਕਿ ਥੋੜ੍ਹਾ ਕੁ ਪਕੜ ਜਿਹੜੀ ਹੈ ਥੋੜ੍ਹੀ ਮਜ਼ਬੂਤ ਹੋ ਜਾਂਦੀ ਹੈ। ਕਦੇ ਕਦੇ ਡਿੱਗ ਵੀ ਜਾਂਦਾ ਨਾ ਫੋਨ ਤੁਹਾਡਾ, ਤੇ ਸਹਿਜੇ ਕਿਤੇ ਮਤਲਬ ਕਿ ਪਹਿਲੀ ਗੱਲ ਤਾਂ ਇੱਕ ਤਾਂ ਟੁੱਟਦਾ ਨਹੀਂ ਹੈਗਾ ਜਦੋਂ ਪਕੜ ਪੂਰੀ ਮਜ਼ਬੂਤ ਹੁੰਦੀ। ਤੇ ਦੂਜੀ ਗੱਲ ਇਹ ਆ ਕਿ ਥੋੜ੍ਹਾ ਜਿਹਾ ਨਾ ਝਟਕਾ ਬਰਦਾਸ਼ਤ ਕਰ ਦਿੰਦਾ, ਮਤਲਬ ਕਿ ਜੇ ਚੰਗੀ ਤਰ੍ਹਾਂ ਗਲੂ ਸਾਫ਼ ਨਾ ਹੋਈ ਹੋਵੇ ਤੇ ਫਿਰ ਇੱਕ ਵਾਰੀ ਡਿੱਗਦਾ ਆ ਫੋਨ ਤੇ ਉਹ ਸਕਰੀਨ ਬਾਹਰ ਆ ਜਾਂਦੀ ਹੈ। ਤੇ ਇਸ ਕਰਕੇ ਚੰਗੀ ਤਰ੍ਹਾਂ ਸਫਾਈ, ਜਦੋਂ ਚੰਗੀ ਤਰ੍ਹਾਂ ਸਫਾਈ ਹੋ ਜਾਵੇ, ਫਿਰ ਮਤਲਬ ਕਿ ਪਕੜ ਥੋੜ੍ਹੀ ਮਜ਼ਬੂਤ ਹੋਵੇ, ਫਿਰ ਫੋਨ ਡਿੱਗ ਵੀ ਜਾਵੇ ਤੇ ਫਿਰ ਵੀ ਮਤਲਬ ਕਿ ਥੋੜ੍ਹਾ ਬਚਾਅ ਰਹਿੰਦਾ। ਬਸ ਇੱਕ ਭਰਾਵਾਂ ਦੇ ਸਾਥ ਦੀ ਜ਼ਰੂਰਤ ਆ। ਜਿਹੜੇ ਜਿਹੜੇ ਭਰਾ ਸਾਡੀ ਵੀਡੀਓ ਦੇਖਦੇ ਆ, ਸਾਡੇ ਤੋਂ ਕੰਮ ਕਰਾ ਲਿਆ ਕਰੋ। ਅਸੀਂ ਬਾਜ਼ਾਰ ਨਾਲੋਂ ਥੋੜ੍ਹਾ ਜੈਨੂਅਨ ਰੇਟ 'ਚ ਹੀ ਕਰ ਦਿਆ ਕਰਾਂਗੇ। ਵੀਡੀਓ ਬਣਾਉਣ ਦਾ ਮਕਸਦ ਇਹ ਹੁੰਦਾ ਆ ਕਿ ਚਲੋ ਆਪਾਂ ਆਪਣੇ ਵੱਲੋਂ ਬੈਸਟ ਤੋਂ ਬੈਸਟ ਕਰਕੇ ਦਈਏ। ਇਹ ਨਹੀਂ ਹੈਗਾ ਕਿ ਅਸੀਂ ਵੀਡੀਓ 'ਚ ਹੀ ਮਤਲਬ ਕਿ ਤੁਹਾਨੂੰ ਬੈਸਟ ਕਰਕੇ ਦਿੰਦੇ ਆ ਤੇ ਜੇ ਤੁਸੀਂ ਸਾਡੇ ਕੋਲ ਫੋਨ ਠੀਕ ਕਰਾਉਂਦੇ ਤੇ ਤੁਹਾਨੂੰ ਇੱਦਾਂ ਹੀ ਅਸੀਂ ਤੋਰ ਦਈਏ। ਪਰ ਜੇ ਫੋਨ ਠੀਕ ਕਰਾ ਦਿੰਦੇ ਆ ਤੇ ਅਸੀਂ ਤੁਹਾਡਾ ਫੋਨ ਕੰਮ ਇੱਦਾਂ ਹੀ ਕਰਾਂਗੇ। ਜੇ ਜੋ ਤੁਹਾਡਾ ਵੀਡੀਓ ਜਿਹੜੀ ਬਣਾਈ ਤੋਂ ਬਗੈਰ ਜਿਹੜਾ ਕੰਮ ਕਰਾਂਗੇ, ਉਹ ਵੀ ਮਤਲਬ ਕਿ ਤੁਹਾਡਾ ਕੰਮ ਇੱਦਾਂ ਹੀ ਸਫਾਈ ਨਾਲ ਕਰਾਂਗੇ। ਇਹ ਤੁਹਾਡੇ ਭਰਾ ਦੀ ਗਰੰਟੀ ਆ, ਇਹ ਨਾਲੇ ਜ਼ੁਬਾਨ ਹੈ ਸਾਡੀ। ਲਓ ਜੀ, ਫੋਲਡਰ ਆ ਗਿਆ ਜੀ ਨਵਾਂ। ਇਹ ਸਾਡੇ ਭਾਜੀ ਝੂਰੇ ਤੋਂ, ਇਹਨਾਂ ਦੀ ਬੇਟੀ ਹੈ।
ਅੱਛਾ ਜੀ। ਓਕੇ, ਰਬੜ ਦਾ ਹੀ ਬੈਸਟ ਰਿਹਾ ਉੱਦਾਂ। ਉਹ ਦੂਜਾ ਨਾ ਕਿ ਮੈਂ ਸੇਮ ਦਾ ਕੱਟ ਕੇ ਪਹਿਲਾਂ ਲਾਇਆ ਸੀਗਾ ਨਾ।
ਉਹ ਹਾਰਡ ਸੀ ਨਾ ਰਬੜ।
ਉਹ ਹਾਰਡ ਸੀਗਾ, ਰਬੜ ਥੋੜੀ ਨਰਮ ਆ। 3 ਸਾਲ ਹੋ ਗਿਆ, 3 ਸਾਲ ਫਿਰ ਮੁੜ ਕੇ ਪ੍ਰੀ ਨਰਸਰੀ ਤੋਂ ਸਟਾਰਟ ਹੁੰਦਾ, ਉਹ ਸਾਰੀ ਕਿਹੜੀ ਕਿਹੜੀ ਕਰਦੇ ਆ, ਨਰਸਰੀ, ਪ੍ਰੀ ਨਰਸਰੀ, ਫਿਰ LKG, ਫਿਰ UKG, ਫਿਰ ਜਾ ਕੇ ਚੌਥੇ ਸਾਲ ਜਾ ਕੇ ਜਾਂ ਫਸਟ ਵਿੱਚ ਜਾਂਦਾ। ਉਹ ਕਹਿੰਦਾ ਪਤਾ ਨਹੀਂ ਕਦੋਂ ਹੁੰਦਾ ਜਾ ਕੇ। ਬਸ ਬਸ, ਹੋ ਗਿਆ, ਹੋ ਗਿਆ, ਹੋ ਗਿਆ। ਆਈ ਰਹੀ ਨਾ ਆਹ ਇਹਨਾਂ ਤੋਂ ਬੈਠੀ ਹੈ ਜਾਂ ਨਿਆਣੇ ਦਿਲ ਕਰਦੇ ਉਹ ਭਾਈ ਲੈ ਲੱਗ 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 ਨਾ ਸਿੱਟੀ ਰਹੀ ਫਿਰ ਮੈਂ ਆਇਆ। ਸਾਡੀ ਵੀਡੀਓ ਦੇਖ ਕੇ ਆਏ ਆ ਭਾਜੀ, ਹੁਣ ਆਪਾਂ ਗਲਾਸ ਗਾਰਡ ਫ੍ਰੀ ਚ ਪਾਵਾਂਗੇ, ਉਹ ਵੀ ਵਧੀਆ ਚ। ਹਾਂਜੀ, ਨਹੀਂ ਨਹੀਂ, ਕੋਈ ਗੱਲ ਨਹੀਂ, ਅਸੀਂ ਪਾ ਦੇਣਾ, ਅਸੀਂ ਪਾ ਦੇਣਾ। ਜਿਵੇਂ ਗਲਾਸ ਆ ਦੇ ਲਾ ਫਿਰ ਆਪਾਂ ਲੱਗਣਾ ਉਹ ਲੱਗਣਾ ਕੁਛ ਨਾਲ ਹੀ ਫਿਰ ਲੱਗੀ। ਬਸ ਬਸ, ਹੋ ਗਿਆ, ਹੋ ਗਿਆ, ਹੋ ਗਿਆ। ਠੀਕ ਹੈ। ਵੀਡੀਓ ਬਣਾ ਲਈ। ਹਾਂਜੀ, ਕੀ ਨਾਮ ਤੁਹਾਡਾ? ਨਾਮ ਕੀ ਹੈ? ਨਾਮ ਦੱਸ ਦਿਓ। ਫੋਨ ਫੜਾ ਦਿਓ, ਅਸੀਂ ਚੱਲੀਏ ਹੁਣ ਘਰ ਨੂੰ, ਹੈ ਨਾ? ਇਦਾਂ ਹੀ ਹੈ ਨਾ?
ਘੁੰਮੀ ਘੁੰਮੀ ਕਰਨ ਜਾਣਾ ਉਹਨੇ।
ਇੱਧਰ ਹੁਣ ਆਪਣਾ ਕੰਪਲੀਟ ਹੋ ਗਿਆ ਆਪਣਾ ਕੰਮ। ਭਾਈ, ਇਹਨੂੰ ਘੰਟੇ ਕੁ ਤੱਕ ਲਾ ਲਈਏ ਤੁਸੀਂ ਰੈਪਟਾਂ ਨੂੰ। ਬਟਨ ਦਾ ਪਰਫੈਕਟ ਹੋ ਗਿਆ ਕੰਮ। ਉਹ ਮੇਰੇ ਮਨ 'ਚ ਰਹਿ ਜਾਣਾ ਯਾਰ, ਮੈਂ ਕਿਹਾ ਯਾਰ ਖੋਲ੍ਹਿਆ ਤਾਂ ਹੈਗਾ ਹੀ ਆ, ਫਿਰ ਨਾਲ ਲੱਗਦੇ ਕਰ ਦਿੰਦੇ ਆ, ਉੱਥੇ ਕੀ ਹੈ। ਫੋਨ ਕਿਹੜਾ ਬਾਰ-ਬਾਰ ਖੋਲ੍ਹਣੇ ਪੈਂਦੇ। ਕੀ ਕਹਿੰਦੀ? ਅੱਛਾ, ਇਹ ਪੱਟੀਆਂ ਕੀਤੀਆਂ ਪੁੱਤ ਇਹਨੂੰ, ਇਹਨੇ ਠੀਕ ਹੋ ਜਾਣਾ ਹੁਣ। ਲਓ ਜੀ ਭਾਜੀ।
ਕੀ ਸੇਵਾ?